ਤੋ ਰਹਿਰਾਸ ਸਾਹਿਬ ਦਾ ਪਾਠ ਕਰਿਆ ਕਰੋ। ਕਿਉਂ ਕਰਨਾ ਹੈ? ਨੁਕਤਾ ਨੋਟ ਕਰ ਲਓ। ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੁੰਦਾ ਹੈ, ਸ਼ਲੋਕ ਮਹੱਲਾ ਪਹਿਲਾ, ਦੁਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਤੁਸੀਂ ਕਿੰਨੇ ਵੀ ਦੁਖੀ ਹੋਵੋ, ਆਪਣੇ ਕਰਮਾਂ ਕਰਕੇ ਬੰਦਾ ਦੁਖੀ ਹੁੰਦਾ, ਰੱਬ ਕਿਸੇ ਨੂੰ ਦੁੱਖ ਨਹੀਂ ਦਿੰਦਾ। ਬੰਦਾ ਕਿੰਨਾ ਵੀ ਦੁਖੀ ਹੋਵੇ ਨਾ, ਤੇ ਰਹਿਰਾਸ ਸਾਹਿਬ ਦਾ ਪਾਠ ਦਾ ਨਿਤਨੇਮ ਕਰਨਾ ਪ੍ਰਾਰੰਭ ਕਰ ਦਿਓ, ਲਗਾਤਾਰ ਪਰਨ ਕਰ ਲਓ, ਤੇ ਤੁਹਾਨੂੰ ਰਹਿਰਾਸ ਸਾਹਿਬ ਦੇ ਪਾਠ ਦੇ ਸਮਾਪਤੀ ਹੁੰਦਿਆਂ ਹੁੰਦਿਆਂ ਗੱਲ ਸਮਝ ਆ ਜਾਣੀ। ਸਮਾਪਤੀ ਕਿੱਥੇ ਜਾ ਕੇ ਹੋਣੀ ਪਤਾ ਹੈ? ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਐਦੂੰ ਸਸਤਾ ਕਿਤੇ ਨੁਕਤਾ ਹੈ? ਜਦੋਂ ਸ਼ੁਰੂਆਤ ਹੋਈ ਸੀ ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ, ਤੇ ਸਮਾਪਤੀ ਕਿੱਥੇ ਹੋਈ? ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ। ਜਿੰਨੇ ਵੀ ਤੇਰੇ ਦੁੱਖ ਨੇ ਸਾਰੇ ਕੱਟੇ ਜਾਣਗੇ।
Subscribe my channel.